ਜੇਕਰ ਗੱਲ ਕਰਦੇ ਹਾਂ ਪੰਜਾਬ ਦੀ ਸਿਆਸਤ ਦੀ, ਤਾਂ ਪੰਜਾਬ ਦੇ ਉਹ ਸਿਆਸੀ ਚਿਹਰੇ ਜਿਹੜੇ ਅੱਜ ਕੱਲ੍ਹ ਬੜੇ ਚਰਚਾ ਦਾ ਵਿਸ਼ਾ ਬਣੇ ਹੋਏ ਆ। ਅਕਾਲੀ ਦਲ ਦੀ ਗੱਲ ਕਰ ਲਈਏ ਤੇ ਸੁੱਚਾ ਲੰਗਾਹ ਜਿਹੜਾ, ਉਹਨਾਂ ਦਾ ਪੁੱਤਰ ਜਿਹੜਾ ਚਿੱਟੇ ਦੇ ਵਿੱਚ ਤੇ ਇੱਕ ਪਰਾਈ ਔਰਤ ਦੇ ਨਾਲ ਕਿਸੇ ਹੋਟਲ ਦੇ ਵਿੱਚ ਫੜਿਆ ਜਾਂਦਾ ਹੈ। ਤੇ ਜੇ ਮਲੂਕੇ ਪਰਿਵਾਰ ਦੀ ਗੱਲ ਕਰੀਏ ਤਾਂ ਉਹਨਾਂ ਦਾ ਨੂੰਹ ਪੁੱਤ ਆ ਜਿਹੜਾ ਉਹ ਬੀਜੇਪੀ 'ਚ ਚਲੇ ਜਾਂਦੇ ਤੇ ਆਪ ਅਕਾਲੀ ਦਲ ਦੇ ਵਿੱਚ, ਜਾਂ ਹੋਰ ਵੀ ਬਹੁਤ ਸਾਰੀ ਉਥਲ-ਪੁਥਲ ਹੋਈ ਆ। ਮਿਹਣੋ ਮਿਹਣੀ ਵੀ ਅਕਾਲੀ ਦਲ ਤੇ ਆਪ ਪਾਰਟੀ ਦੇ ਮੁੱਖ ਮੰਤਰੀ ਜਿਹੜੇ ਆਪਸ ਦੇ ਵਿੱਚ ਹੁੰਦੇ ਹੋਏ ਨਜ਼ਰ ਆ ਰਹੇ ਨੇ। ਗੱਲਬਾਤ ਕਰਾਂਗੇ, ਲੱਖਾ ਸਿੰਘ ਸਿਧਾਣਾ ਸਾਡੇ ਨਾਲ ਮੌਜੂਦ ਹੈ। ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ, ਵਧੀਆ ਜੀ।
ਕਿਵੇਂ ਲੱਗਦਾ, ਪਹਿਲਾਂ ਸੁੱਚੇ ਲੰਗਾਹ ਤੇ ਹੀ ਆ ਜਾਈਏ, ਕਹਿੰਦੇ ਮਾਮਲਾ ਬੜਾ ਪਹਿਲਾਂ ਪਿਓ ਵਾਲੀਆਂ ਲੀਹਾਂ ਤੇ ਪੁੱਤਰ ਚੱਲ ਪਿਆ, ਉਹ ਵੀ ਦੂਜੇ ਸਟੇਟ ਦੇ ਵਿੱਚ ਜਾ ਕੇ ਚਿੱਟੇ ਤੇ ਇੱਕ ਔਰਤ ਦੇ ਨਾਲ ਫੜਿਆ ਜਾਂਦਾ ਹੈ। ਪੰਜਾਬ ਦੇ ਵਿੱਚ ਨਸ਼ਾ ਖਤਮ ਕਰਨ ਦੀ ਗੱਲ ਸਾਰੀਆਂ ਸਰਕਾਰਾਂ ਕਰਦੀਆਂ ਰਹੀਆਂ, ਪਰ ਜੋ ਉਹਨਾਂ ਨੇ ਕਰਕੇ ਵਿਖਾਇਆ ਜਾਂ ਆਉਣ ਵਾਲੀ ਪੀੜ੍ਹੀ ਉਹਨਾਂ ਦੀ ਕਰਕੇ ਵਿਖਾ ਰਹੀ ਹੈ, ਤੁਹਾਨੂੰ ਕੀ ਲੱਗਦਾ?
ਦੇਖੋ, ਇੱਕ ਗੱਲ ਤੇ ਤਾਂ ਮੋਹਰ ਲੱਗ ਗਈ ਨਾ ਵੀ ਬਾਦਲਾਂ ਨੇ ਆਪਣੇ ਰਾਜ ਦੇ ਵਿੱਚ ਰੱਜ ਕੇ ਚਿੱਟਾ ਵਿਕਾਇਆ।
ਜੀ।
ਚਿੱਟੇ ਦੇ ਨਾਂ ਨਾਲ ਮਸ਼ਹੂਰ ਹੋਏ ਇਹ।
ਜੀ।
ਉੱਥੋਂ ਤਾਂ ਸਾਫ਼ ਹੋ ਗਿਆ ਨਾ ਵੀ ਜੇ ਸੁੱਚਾ ਲੰਗਾਹ ਦਾ ਮੁੰਡਾ ਚਿੱਟੇ ਨਾਲ ਇੱਕ ਹੋਟਲ 'ਚ ਫੜਿਆ ਜਾਂਦਾ, ਇੱਕ ਗੈਰ ਕਿਸੇ ਇਸਤਰੀ ਨਾਲ, ਪਰਾਈ ਕਿਸੇ ਔਰਤ ਨਾਲ ਫੜਿਆ ਜਾਂਦਾ, ਤਾਂ ਸਪਸ਼ਟ ਹੈ ਗੱਲ ਕਿ ਇਹ ਸਾਰੇ ਰਲੇ ਮਿਲੇ ਨੇ। ਤੁਸੀਂ ਦੇਖੋ, ਪਿੱਛੇ ਘਟਨਾ ਵਾਪਰੀ ਸੀਗੀ ਤਾਂ ਉੱਥੋਂ ਇਹ ਅਕਾਲ ਤਖਤ ਸਾਹਿਬ ਤੋਂ ਮਾਫੀ ਦਿੱਤੀ ਗਈ, ਦੁਬਾਰਾ ਫੇਰ ਸ਼ਾਮਲ ਕੀਤਾ ਗਿਆ। ਹੁਣ ਅਕਾਲ ਤਖਤ ਸਾਹਿਬ ਦੀ ਜਿਹੜੀ ਮਰਿਆਦਾ ਜਾਂ ਅਕਾਲ ਤਖਤ ਸਾਹਿਬ ਆ ਸਾਡੇ ਸਿੱਖਾਂ ਲਈ ਸਿਰਮੌਰ
ਸਰਵਉੱਚ ਤਖਤ
ਸੰਸਥਾ ਸਾਡੇ ਲਈ, ਉਹਦਾ ਮਾਣ ਸਨਮਾਨ ਹਰ ਸਿੱਖ ਲਈ ਅਕਾਲ ਤਖਤ ਸਾਹਿਬ ਦਾ ਬਹੁਤ ਜ਼ਿਆਦਾ ਆ। ਪਰ ਇਹਨਾਂ ਨੇ ਉਹਦੀ ਜਿਹੜੀ ਮਤਲਬ ਕਿ ਸਿੱਖਾਂ ਦੇ ਮਨਾਂ ਦੇ ਵਿੱਚ ਕਿਸ ਤਰੀਕੇ ਨਾਲ ਉਹਨੂੰ ਪੇਸ਼ ਕਰਤਾ। ਅੱਜ ਸਾਡੇ ਲੋਕ ਅਕਾਲ ਤਖਤ ਸਾਹਿਬ ਨੂੰ ਵੀ ਉਵੇਂ ਨਜ਼ਰਾਂ ਨਾਲ ਦੇਖਦੇ ਆ, ਸ਼੍ਰੋਮਣੀ ਕਮੇਟੀ ਨੂੰ ਵੀ ਉਹੀ ਨਜ਼ਰਾਂ ਨਾਲ ਦੇਖਦੇ ਆ। ਹਾਲਾਂਕਿ ਅਕਾਲ ਤਖਤ ਸਾਹਿਬ ਤੇ ਬੈਠੇ ਬੰਦੇ ਮਾੜੇ ਨੇ, ਸ਼੍ਰੋਮਣੀ ਕਮੇਟੀ 'ਚ ਬੈਠੇ ਬੰਦੇ ਮਾੜੇ ਨੇ, ਜਿਹੜੇ ਪ੍ਰਧਾਨ ਨੇ, ਜਥੇਦਾਰ ਨੇ, ਜੋ ਬਾਦਲਾਂ ਦੇ ਜੇਬਾਂ ਗਿੱਝਿਆਂ 'ਚੋਂ ਨਿਕਲਦੇ ਨੇ, ਪਰ ਉਹਦੀ ਮਰਿਆਦਾ ਨੂੰ ਵੀ ਇਹਨਾਂ ਨੇ ਕਿੰਨੀ ਠੇਸ ਲਾਈ ਹੈ, ਕਿੰਨੀ ਢਾਹ ਲਾਈ ਹੈ, ਇਹ ਸੋਚਣ ਵਾਲੀ ਗੱਲ ਆ। ਇਸੇ ਕਰਕੇ ਅੱਜ ਵੈਸੇ ਕਹਿੰਦੇ ਹੁੰਦੇ ਆ ਕਿ ਪ੍ਰਮਾਤਮਾ ਰੱਬ ਦੇ ਘਰੇ ਦੇਰ ਆ, ਹਨੇਰ ਨਹੀਂ। ਸਾਰੀਆਂ ਗੱਲਾਂ ਸਾਹਮਣੇ ਆ ਰਹੀਆਂ ਨੇ। ਜੋ ਇੱਥੇ ਧਰੋਹ ਬਾਦਲਾਂ ਨੇ ਕਮਾਇਆ, ਜੋ ਪੰਥ ਕੌਮ ਦੀ ਪਿੱਠ ਛੁਰਾ ਮਾਰਿਆ, ਪੰਜਾਬ ਨੂੰ ਦਾਅ ਤੇ ਲਾਇਆ, ਪੰਜਾਬ ਨੂੰ ਵੇਚਿਆ ਸੈਂਟਰ ਦੇ ਅੱਗੇ, ਪੰਜਾਬ ਦੇ ਹੱਕ ਮਾਰੇ ਨੇ, ਉਹਨਾਂ ਅੱਗੇ ਆਪਣੀਆਂ ਕੁਰਸੀਆਂ ਬਚਾਉਣ ਖਾਤਰ ਵੇਚਦੇ ਰਹੇ ਨੇ। ਉਹ ਸਾਰੀਆਂ ਗੱਲਾਂ ਬਾਦਲਾਂ ਦੀਆਂ ਹੁਣ ਹੌਲੀ ਹੌਲੀ ਕੱਲਾ ਕੱਲਾ ਸਾਹਮਣੇ ਆ ਰਿਹਾ ਗੁਨਾਹ, ਉਹ ਪ੍ਰਮਾਤਮਾ ਹੀ ਕਰ ਰਿਹਾ। ਇਹ ਕਹਿੰਦੇ ਸੀ ਨਾ ਕਿ ਜੇ ਅਸੀਂ ਸ਼ਾਮਲ ਹੋਈਏ ਬੇਅਦਬੀਆਂ 'ਚ ਜਾਂ ਸਾਡਾ ਕੋਈ ਹੱਥ ਹੋਵੇ ਤੇ ਪ੍ਰਮਾਤਮਾ ਕੱਖ ਨਾ ਛੱਡੇ। ਉਹ ਸਾਰੀਆਂ ਗੱਲਾਂ ਹੁਣ ਪ੍ਰਮਾਤਮਾ ਕੱਲਾ ਕੱਲਾ ਲੋਕਾਂ ਨੂੰ ਨਿਤਾਰਾ ਕਰ ਰਿਹਾ, ਦਿਖਾ ਰਿਹਾ ਵੀ ਆਹ ਦੇਖੋ, ਆਹ ਕਰਤੂਤਾਂ ਇਹਨਾਂ ਨੇ ਕੀਤੀਆਂ ਨੇ।
ਅਕਾਲੀ ਦਲ ਦੇ ਦਿੱਗਜ ਨੇਤਾ ਮੰਨਿਆ ਜਾਂਦਾ ਸੀਗਾ ਸੁੱਚਾ ਲੰਗਾਹ ਉਸ ਟਾਈਮ ਮਾਝੇ ਦੇ ਵਿੱਚ। ਚਲੋ ਠੀਕ ਹੈ, ਉਹਦੀ ਕਰਤੂਤ ਤੋਂ ਬਾਅਦ ਉਹਦਾ ਜਿਹੜੀ ਛਵੀ ਖਰਾਬ ਹੁੰਦੀ ਆ, ਪਰ ਮਾਫੀ ਤੋਂ ਬਾਅਦ ਚਰਚਾ ਦਾ ਵਿਸ਼ਾ ਰਿਹਾ। ਹੁਣ ਉਹਦੇ ਪੁੱਤਰ ਨਸ਼ੇ 'ਚ ਫੜਿਆ ਜਾਣਾ, ਉਹਦੀ ਸ਼ਕਲ ਤੋਂ ਵੀ ਦੇਖਣ ਤੋਂ ਐਂ ਲੱਗਦਾ, ਮਾਫ ਕਰਨਾ, ਕਿ ਉਹ ਐਂ ਲੱਗਦਾ ਵੀ ਨਸ਼ੇੜੀ ਟਾਈਪ ਦਾ ਇੱਕ ਮੁੰਡਾ ਹੁੰਦਾ।
ਲੱਗਦਾ ਹੀ ਨਹੀਂ ਸੁੱਚੇ ਲੰਗਾਹ ਦਾ, ਲੱਗਦਾ ਹੀ ਨਹੀਂ।
ਅੱਛਾ, ਤੇ ਜੇ ਦੂਜੀ ਗੱਲ ਕਰੀਏ ਤੇ ਇਹ ਅਕਾਲੀ ਦਲ ਦੇ ਵਿੱਚ ਇਦਾਂ ਦੇ ਨੇਤਾ ਹੈਗੇ ਆ, ਇਹ ਤਾਂ ਪੰਜਾਬ ਦੀ ਖੇਤਰੀ ਪਾਰਟੀ ਮੰਨੀ ਜਾਂਦੀ ਸੀ।
ਨਹੀਂ ਦੇਖੋ, ਅਕਾਲੀ ਦਲ ਤਾਂ ਨਾ ਆਪਾਂ ਅਕਾਲੀ ਦਲ ਕਹਿ ਦਿੰਦੇ ਆ ਵੀਰ, ਸ਼੍ਰੋਮਣੀ ਅਕਾਲੀ ਦਲ ਤਾਂ ਇੱਕ ਬੜਾ ਮਤਲਬ ਕਿ ਸਨਮਾਨਯੋਗ ਇਹ ਆਪਾਂ ਸ਼ਬਦ ਇਹਨੂੰ ਕਹਿ ਸਕਦੇ ਹਾਂ। 1920 ਸ਼੍ਰੋਮਣੀ ਅਕਾਲੀ ਦਲ ਜਿਹੜਾ ਬਣਿਆ ਸੀ, ਬੜੇ ਬਹੁਤ ਮਹਾਨ ਬੰਦੇ ਕਹਿ ਲਈਏ ਜਾਂ ਬਹੁਤ ਕਮਾਲ ਦੇ ਬੰਦੇ ਇਹਨਾਂ ਦੇ ਜਥੇਦਾਰ ਵੀ ਰਹੇ ਨੇ, ਜਿਨ੍ਹਾਂ ਨੇ ਬਹੁਤ ਵਧੀਆ ਕੰਮ ਕੀਤੇ ਨੇ। ਜਦੋਂ ਦਾ ਸ਼੍ਰੋਮਣੀ ਅਕਾਲੀ ਦਲ ਬਾਦਲ ਬਣ ਗਿਆ, ਇੱਕ ਬਾਦਲ ਦਾ ਆਪਣੇ ਘਰ ਦੀ ਇੱਕ ਪਾਰਟੀ ਬਣ ਗਈ। ਇਹ ਅਸਲ ਆਪਾਂ ਸ਼੍ਰੋਮਣੀ ਅਕਾਲੀ ਦਲ ਨਾ ਕਿਹਾ ਕਰਕੇ ਬਾਦਲ ਦਲ ਹੀ ਕਿਹਾ ਕਰਕੇ। ਸੋ ਬਾਦਲ ਦਲ ਅੱਜ ਕੱਲ੍ਹ ਬਣਿਆ ਹੋਇਆ ਤਾਂ 97 'ਚ ਹੀ ਬਣ ਗਿਆ ਸੀ, ਜਦੋਂ ਬਾਦਲ ਨੇ 96 ਦੇ ਵਿੱਚ ਮੋਗੇ ਆਪਣੀ ਇੱਕ ਕਾਨਫਰੰਸ ਕੀਤੀ ਸੀ, ਉਹ 'ਚ ਹੀ ਕਹਿਤਾ ਸੀ ਕਿ ਸਾਡੀ ਪਾਰਟੀ ਪੰਜਾਬੀ ਪਾਰਟੀ ਹੋ ਗਈ, ਪੰਥ ਦੀ ਇਸ ਗੱਲ।
ਪੰਜਾਬੀ ਪਾਰਟੀ ਹੋ ਗਈ,
ਉਹ ਵੈਸੇ ਪੰਥ ਦੀ ਗੱਲ ਤਾਂ ਬਾਦਲ ਨੇ ਪਹਿਲਾਂ ਵੀ ਨਹੀਂ ਕਦੇ ਕੀਤੀ, ਉਹਦਾ ਮਖੌਟਾ ਹੀ ਪਾਇਆ ਵਾ ਸੀ, ਅੰਦਰੋਂ ਦਾ ਪੰਥ ਨੂੰ ਢਾਈ ਲਾਈ ਹੈ। ਪਰ ਹੌਲੀ ਹੌਲੀ ਹੁਣ ਲੋਕਾਂ ਦੇ ਸਾਹਮਣੇ ਸਾਰਾ ਸਪਸ਼ਟ ਹੀ ਹੋ ਗਿਆ।
ਜੇ ਇਹਨਾਂ ਦੇ ਦੂਜੇ ਲੀਡਰਾਂ ਦੀ ਗੱਲ ਕਰੀਏ, ਇਹ ਕੀ ਸਿਆਸਤ ਖੇਡ ਰਹੇ ਨੇ, ਲੋਕਾਂ ਨੂੰ ਬੇਵਕੂਫ ਬਣਾਇਆ ਜਾ ਰਿਹਾ ਜਾਂ ਹਕੀਕਤ ਦੇ ਵਿੱਚ ਆਪਸ ਦੇ ਵਿੱਚ ਪਾਟ ਗਏ? ਜੇ ਮਲੂਕੇ ਪਰਿਵਾਰ ਦੀ ਗੱਲ ਕਰੀਏ ਤੇ ਜੇ ਮਲੂਕਾ ਆਪ ਖੁਦ ਅਕਾਲੀ ਦਲ ਲਈ ਵੋਟ ਮੰਗ ਰਿਹਾ ਤੇ ਨੌ ਪੁੱਤ ਜਿਹੜੇ ਉਹ ਬੀਜੇਪੀ 'ਚ ਸ਼ਾਮਲ ਹੋ ਜਾਂਦੇ ਆ।
ਨਹੀਂ ਨਹੀਂ, ਇਹ ਗੱਲ ਅਸਲ ਪਤਾ ਕੀ ਆ, ਇਹਨਾਂ ਨੇ ਕਿਸੇ ਵੀ ਤੌਰ ਤਰੀਕੇ ਨਾਲ ਇਹ ਕਹਿੰਦੇ ਜੇ ਬਾਦਲਾਂ ਨੂੰ ਬਚਾਉਣਾ ਹੈ ਤਾਂ ਬਠਿੰਡਾ ਜਿੱਤਣਾ ਬੜਾ ਜ਼ਰੂਰੀ ਹੈ। ਇਹਨਾਂ ਨੇ ਸੋਚਿਆ ਵੀ ਜੇ ਕੋਈ ਵੀ ਬੰਦਾ ਬੀਜੇਪੀ ਵਾਲੇ ਹੋਰ ਦਿੰਦੇ ਨੇ ਤਾਂ ਉਹਨੇ ਸਾਡੀ ਗੱਲ ਨਹੀਂ ਮੰਨਣੀ, ਉਹਨੀ ਨਹੀਂ ਮੰਨਣੀ ਸ਼ਾਇਦ। ਇਹਨਾਂ ਨੇ ਕਿਹਾ ਆਪਣਾ ਆਪ ਦਾ ਹੀ ਬੰਦਾ ਦਿਓ। ਇਹਨਾਂ ਨੇ ਪੂਰੀ ਗਿਣੀ ਮਿਥੀ ਸਾਜ਼ਿਸ਼ ਦੇ ਨਾਲ ਉਹ ਬੀਬਾ ਨੂੰ ਭੇਜਿਆ ਉਧਰ, ਉਹਨੂੰ ਬਠਿੰਡੇ ਤੋਂ ਟਿਕਟ ਦੇਣਗੇ, ਉੱਥੇ ਫਿਰ ਵੋਟਾਂ ਦੀ ਸੈਟਿੰਗ ਕਰਕੇ ਕਿਸੇ ਵੀ ਤਰੀਕੇ ਨਾਲ ਵੀ ਜਿਹੜੀਆਂ ਬੀਜੇਪੀ ਨੂੰ ਵੋਟਾਂ ਜਾਣਗੀਆਂ ਉਹ ਬੀਬਾ ਹਰਸਿਮਰਤ ਨੂੰ ਆ ਜਾਣ। ਇਹ ਸਾਰੀ ਗਿਣੀ ਮਿਥੀ ਸਾਜ਼ਿਸ਼ ਹੈ। ਇਹ ਕਿਵੇਂ ਹੋ ਸਕਦਾ ਬਾਈ?
ਇਹਦਾ ਮਤਲਬ ਮਲੂਕਾ ਪਰ ਅਕਾਲੀ ਦਲ ਬਚਾਉਣਾ ਚਾਹੁੰਦਾ?
ਨਹੀਂ ਨਹੀਂ, ਮਲੂਕਾ ਕਹਿੰਦੇ ਸੁਖਬੀਰ ਨਾਲ ਆ ਤੇ ਮਲੂਕੇ ਦੀ ਨੂੰਹ ਤੇ ਪੁੱਤ ਬੀਜੇਪੀ ਨਾਲ, ਹੋ ਹੀ ਨਹੀਂ ਸਕਦਾ, ਮਤਲਬ ਹੀ ਨਹੀਂ। ਮੈਂ ਇੱਕ ਗੱਲ ਤੁਹਾਨੂੰ ਦੱਸ ਸਕਦਾ, ਮਲੂਕੇ ਦਾ ਮੁੰਡਾ ਹੋਵੇ, ਮਲੂਕੇ ਦੀ ਨੂੰਹ ਹੋਵੇ, ਮਲੂਕੇ ਤੋਂ ਇੰਚ ਬਾਹਰ ਨਹੀਂ, ਮਤਲਬ ਨਹੀਂ ਬਿਨਾਂ ਪੁੱਛੇ ਪੈਰ ਪੱਟ ਜਾਣ। ਇਹ ਸਾਰੀ ਰਾਏ ਆ ਵਿੱਚੋਂ ਇੱਕ ਨੇ ਉਹ ਚਲੋ ਕਾਨੂੰਨੀ ਜਿਹੜੀ ਕੋਈ ਪ੍ਰਕਿਰਿਆ ਹੈਗੀ ਆ ਉਹਦੇ ਆਧਾਰ ਤੇ ਹੋਣਾ, ਉਹ ਤਾਂ ਉਹ ਐਂ ਤਾਂ ਨਹੀਂ ਹੁੰਦਾ ਵੀ ਆਪਦੀ ਮਰਜ਼ੀ ਨਾਲ ਹੋਊਗਾ।
ਮਨਜ਼ੂਰ ਕੀਤਾ ਗਿਆ।
ਉਹ ਵੈਸੇ ਇਹ ਵੀ ਤੁਹਾਨੂੰ ਮੈਂ ਦੱਸ ਦਿੰਦਾ ਵੀ ਮਲੂਕਾ ਸਾਹਿਬ ਦੀ ਨੂੰਹ ਵੀ ਜਿਹੜੀ ਉਹ ਸਰਕਾਰ ਦੀ ਦਇਆ ਦ੍ਰਿਸ਼ਟੀ ਦੇ ਨਾਲ ਹੀ IAS ਬਣੀ ਸੀਗੀ, ਉਹ ਵੀ ਇੱਕ DDPO ਹੁੰਦੀ ਸੀਗੀ, ਉਹ ਵੀ ਉਧਰ ਨੂੰ ਉਸ ਤਰੀਕੇ ਨਾਲ ਲਿਜਾਇਆ ਗਿਆ ਉਹਨੂੰ। ਸੋ ਸਾਰੀਆਂ ਗਿਣੀਆਂ ਮਿਥੀਆਂ ਸਾਜ਼ਿਸ਼ਾਂ ਨੇ ਬਾਈ, ਐਵੇਂ ਲੋਕਾਂ ਨੂੰ।
ਤੁਹਾਡੇ ਹਿਸਾਬ ਨਾਲ ਇਹ ਬਠਿੰਡਾ ਸੀਟ ਬਚਾਈ ਜਾ ਰਹੀ ਹੈ?
ਮੈਂ ਕਹਿੰਦਾ ਇਹ ਸਾਰੀਆਂ ਰਲ ਮਿਲ ਕੇ ਗੇਮਾਂ ਖੇਡ ਰਹੇ, ਲੋਕਾਂ ਦੀਆਂ ਅੱਖਾਂ 'ਚ ਘੱਟਾ ਪਾ ਰਹੇ ਵੀ ਸਾਡਾ ਗੱਠਜੋੜ ਟੁੱਟ ਗਿਆ। ਅੰਦਰੋਂ ਇੱਕਾ ਲੋਕ ਦਿਖਾਵਾ ਹੋਰ ਕਰਦੇ ਆ, ਪਤਾ ਲੋਕਾਂ ਨੇ ਪਿੰਡਾਂ 'ਚ ਨਹੀਂ ਵੜਨ ਦੇਣਾ। ਬੀਜੇਪੀ ਤਾਂ ਗੋਲੀਆਂ ਮਾਰਦੀ ਹੈ, ਸਾਡੇ ਬੰਦੇ ਮਾਰੀ ਜਾਂਦੇ ਆ, ਬੰਦੇ ਕੁੱਟੀ ਜਾਂਦੀ ਹੈ, ਤੇ ਕਿਸਾਨ ਕਿਵੇਂ ਵੜਨ ਦੇਣਗੇ ਪਿੰਡਾਂ 'ਚ, ਲੋਕ ਕਿਵੇਂ ਵੜਨ ਦੇਣਗੇ ਪਿੰਡਾਂ 'ਚ? ਇਸੇ ਕਰਕੇ
ਗਰੇਵਾਲ ਦਾ ਤਾਂ ਬਿਆਨ ਇਸ ਤੇ ਉਲਟਾ ਆ ਜਾਂਦਾ, ਉਹ ਕਹਿੰਦਾ ਵੀ ਰੋਕ ਕੇ ਵਿਖਾਉਣ ਸਾਨੂੰ।
ਰਾਜਾ ਨੂੰ ਕਹਿ, ਘਰੇ ਬੈਠੇ ਬੜ੍ਹਕਾਂ ਮਾਰੀ ਜਾਏਗਾ, ਥਾਪੀਆਂ ਮਾਰੀ ਜਾਏਗਾ, ਮੈਦਾਨ 'ਚ ਵੀ ਨਿਕਲੇਗਾ? ਪਤਾ ਤਾਂ ਕਿਸੇ ਵੀ ਭਲਵਾਨ ਦਾ ਮੈਦਾਨ 'ਚ ਆਏ ਤੋਂ ਪਹਿਲਾਂ ਸਾਹਮਣੇ ਬਰਾਬਰ ਦਾ ਹੋ ਕੇ ਕੋਈ ਪੁੱਤ ਟੱਕਰਦਾ ਵੀ ਆ ਜਾ। ਉਹਦਾ ਲਾਈ ਬੈਠਾ ਖੁੰਡਿਆਂ ਨੂੰ ਤੇਲ ਬਾਬੇ ਵੀ ਆ ਜਾ, ਆ ਤੇਰੇ ਗਰੇਵਾਲ ਵਰਗੇ ਜਾਖੜ ਤੇ ਹੋਰ ਦੂਜੇ ਤੀਜੇ ਨੂੰ ਉਡੀਕਦੇ ਵੀ ਆਓ। ਤੁਸੀਂ ਸਾਡੇ ਮਾਰੋਗੇ ਗੋਲੀਆਂ ਤੇ ਸਾਡੇ ਪਿੰਡਾਂ ਜਾ ਕੇ ਵੋਟ ਮੰਗ ਜਾਓਗੇ? ਐਡੀ ਮਰੀ ਜ਼ਮੀਰ ਦੇ ਵੀ ਹੈ ਨਹੀਂ ਅਸੀਂ।
ਬਠਿੰਡਾ ਸੀਟ ਕਾਫੀ ਚਰਚਿਤ ਹੈ। ਜੇ ਤੁਹਾਡੀ ਗੱਲ ਕਰੀਏ, ਤੁਸੀਂ ਵੀ ਇੱਥੋਂ ਚੋਣ ਮੈਦਾਨ ਦੇ ਵਿੱਚ ਹੋ ਤੇ ਜੇ ਤੁਹਾਡਾ ਬਲਕੌਰ ਸਿੰਘ ਨਾਲ ਵੀ ਬੜਾ ਗੂੜ੍ਹਾ ਰਿਸ਼ਤਾ, ਮਤਲਬ ਕਿ ਬੜੀ ਸਾਂਝ ਪਈ ਹੋਈ ਹੈ ਮੂਸੇ ਵਾਲੇ ਪਰਿਵਾਰ ਨਾਲ, ਤੇ ਉਹ ਵੀ ਚਰਚਾ ਦਾ ਵਿਸ਼ਾ, ਕਾਂਗਰਸ ਦੇ ਵੱਲੋਂ ਇੱਕ ਨਾਂ ਉੱਭਰ ਕੇ ਸਾਹਮਣੇ ਆਉਂਦਾ ਕਿ ਉਹ ਵੀ ਆ ਸਕਦੇ ਆ।
ਬਾਈ ਮੈਂ ਦੇਖੋ, ਮੂਸੇ ਵਾਲੇ ਦੇ ਬਾਪੂ ਜੀ ਕੋਲੇ, ਬੇਬੇ ਕੋਲੇ ਮੈਂ ਇੱਕ ਵਾਰੀ ਨਹੀਂ, ਦੋ ਵਾਰੀ, ਤਿੰਨ ਵਾਰੀ ਘਰੇ ਗਿਆ। ਮੈਂ ਬਾਪੂ ਨੂੰ ਵੀ ਪੁੱਛਿਆ, ਬੇਬੇ ਨੂੰ ਵੀ ਪੁੱਛਿਆ, ਦੋਨਾਂ ਨੂੰ। ਮੈਂ ਇਕੱਲਾ ਹੀ ਬੈਠਾ ਸੀ, ਨਾਲ ਦੋਨੇ ਬਾਪੂ ਤੇ ਬੇਬੇ ਬੈਠੇ ਸੀ। ਮੈਂ ਕਿਹਾ, ਬਾਪੂ ਜੀ ਤੁਸੀਂ ਲੜਨਾ, ਮੈਂ ਚੋਣ ਨਹੀਂ ਲੜਦਾ, ਮੈਂ ਤੁਹਾਡੀ ਮਦਦ ਕਰੂੰਗਾ, ਤੁਹਾਡੇ ਹੱਕ 'ਚ ਮੈਂ ਪ੍ਰਚਾਰ ਕਰੂੰਗਾ। ਮੈਨੂੰ ਬਾਪੂ ਨੇ ਵੀ ਕਿਹਾ, ਬੇਬੇ ਨੇ ਵੀ, ਪੁੱਤ ਅਸੀਂ ਚੋਣ ਨਹੀਂ ਲੜਨੀ। ਫਿਰ ਮੈਂ ਗਿਆ, ਮੈਂ ਕਈ ਵਾਰੀ ਕੋਈ ਮਨ ਹੁੰਦਾ, ਉਹ ਕਹਿੰਦੇ ਨਹੀਂ ਲੜਨੀ। ਤੀਜੀ ਵਾਰੀ ਮੈਂ ਗਿਆ, ਪਰ ਬੇਬੇ, ਮੈਂ ਤੇ ਬਾਪੂ ਤਿੰਨੇ ਅਸੀਂ ਗਾਹਾਂ ਕਮਰੇ 'ਚ ਬੈਠੇ ਹਾਂ। ਉਹ ਕਹਿੰਦੀ, ਬੇਬੇ ਕਹਿੰਦੀ, ਪੁੱਤ, ਮੈਂ ਬੇਬੇ ਦੇਖ ਲਓ ਵੀ ਤੁਸੀਂ ਲੜਨੇ ਆ ਤਾਂ ਕੋਈ ਗੱਲ ਨਹੀਂ, ਮੈਂ ਨਾ ਲੜੂੰਗਾ, ਮੈਂ ਤੁਹਾਡੇ ਹੱਕ 'ਚ ਬੋਲੂੰਗਾ। ਉਹ ਕਹਿੰਦੀ, ਨਹੀਂ ਪੁੱਤ, ਅਸੀਂ ਚੋਣ ਲੜਨੀ। ਮੈਂ ਚਲੋ ਠੀਕ ਆ। ਚਲੋ ਫਿਰ ਵੀ ਮੇਰੇ ਮਿੱਤਰ ਨੇ ਗਿੱਲ ਰੌਂਤੇ ਵਰਗੇ, ਉੱਧਰ ਪਰਿਵਾਰ ਨਾਲ ਵੀ ਬਹੁਤ ਨੇੜਤਾ, ਭਾਨਾ ਸਿੱਧੂ ਹੋ ਗਿਆ, ਉਹਦੀ ਪਰਿਵਾਰ ਨਾਲ ਬਹੁਤ ਨੇੜਤਾ। ਮੈਂ ਉਹਨਾਂ ਨੂੰ ਵੀ ਕਿਹਾ, ਮੈਂ ਭਾਈ ਤੁਸੀਂ ਵੀ ਪੁੱਛ ਲਓ ਇੱਕ ਵਾਰੀ, ਹੈ ਨਾ। ਉਹ ਕਹਿੰਦੇ ਵੀ ਨਹੀਂ, ਅਸੀਂ ਪੁੱਛ ਲਿਆ, ਉਹ ਚੋਣ ਨਹੀਂ ਲੜਨਗੇ। ਮੈਂ ਕਿਹਾ ਚਲੋ ਠੀਕ ਆ। ਫੇਰ ਬਾਈ ਮੈਂ ਇਹ ਜਿਹੜੀ ਆਪਣਾ ਚੋਣ ਪ੍ਰਚਾਰ ਆ, ਜਿਹੜੀ ਮੁਹਿੰਮ ਮੈਂ ਸ਼ੁਰੂ ਕੀਤੀ ਸੀ, ਮੈਂ ਹੁਣ ਤੱਕ ਤਲਵੰਡੀ ਤੋਂ ਲੈ ਕੇ ਬਠਿੰਡਾ ਦਿਹਾਤੀ, ਲੰਬੀ, ਸਾਰਾ ਭੁੱਚੋ, ਅੱਧਾ ਮਾਨਸਾ, ਮੌੜ, ਜਾਣੀ ਐ ਮੰਨ ਕੇ ਚੱਲੋ ਵੀ ਮੈਂ ਤਕਰੀਬਨ ਤਕਰੀਬਨ 6 ਹਲਕੇ ਕੱਢ ਚੁੱਕਿਆ। ਤਿੰਨ ਕੁ ਹਲਕੇ ਮੇਰੇ ਕੋਲੇ ਜਿਹੜੇ ਮੈਨੂੰ ਲੱਗਦਾ ਵੀ ਮੈਂ 650 ਦੇ ਕਰੀਬ ਪਿੰਡ ਆ ਸਾਰੇ ਹਲਕੇ ਦਾ, ਸ਼ਹਿਰ ਵੱਖਰੇ ਕੱਢ ਦਈਏ ਤਾਂ ਆਪਾਂ। 650 ਦੇ ਵਿੱਚ ਪਿੰਡਾਂ ਦੇ ਵਿੱਚ ਹਰਸਿਮਰਤ ਜਿੱਤ ਕੇ ਵੀ ਨਹੀਂ ਗਈ, 15 ਸਾਲ ਹੋ ਗਏ, ਤਿੰਨ ਵਾਰੀ ਜਿੱਤੀ ਹੈ। ਜਿੰਨਾ ਪਿੰਡਾਂ 'ਚ ਮੈਂ ਗਿਆ, ਉਹ ਕਹਿੰਦੇ ਸਾਡੇ ਕਦੇ ਆਈ ਨਹੀਂ। ਤੇ ਮੈਂ ਬਾਈ ਇਕੱਲਾ ਹੀ ਆ, ਜਿਉਂ ਤੁਰਿਆ ਹੋਇਆ ਹਨਾ, ਰੋਜ਼ ਮੈਂ ਸੱਤ ਅੱਠ ਪਿੰਡਾਂ 'ਚ ਜਾਂਦਾ, ਮੈਂ ਸਾਰੇ ਪਿੰਡ, ਕੱਲਾ ਕੱਲਾ ਪਿੰਡ, ਸਾਰੇ ਪਿੰਡਾਂ ਜਾ ਚੁੱਕਿਆ ਮੈਂ ਤੋਂ ਪਹਿਲਾਂ। ਤੇ ਤਿੰਨ ਕੁ ਹਲਕੇ ਮੇਰੇ ਰਹਿ ਗਏ ਆ, ਉਹ ਮੈਂ ਹਾਂ ਮਹੀਨੇ ਦੇ ਵਿੱਚ ਤਿੰਨੇ ਹਲਕੇ ਨਿਬੇੜ ਦੇਣੇ ਆ। ਤੇ ਅਗਲਾ ਮਹੀਨਾ ਮੈਂ ਸਾਰਾ ਦੂਰੀ ਯਾਰ ਵੀ ਸਾਰਾ ਹਲਕਾ ਕੱਢ ਦੂੰਗਾ। ਸੋ ਮੈਂ ਤਾਂ ਇਸ ਤਰ੍ਹਾਂ ਮਿਹਨਤ ਕਰਨ ਤੇ ਕੀ ਕਰੀ ਜਾ ਰਿਹਾ, ਲੱਗਿਆ ਹੋਇਆ ਲਗਾਤਾਰ। ਤੇ ਮੈਨੂੰ ਇੱਥੇ
ਮੀਡੀਆ ਦੇ ਵਿੱਚ ਇਹ ਚਰਚਾ ਨਾ, ਕਾਂਗਰਸ ਦੀ ਲਿਸਟ ਦੇ ਵਿੱਚ ਉਹਨਾਂ ਦਾ ਨਾਮ ਪਹਿਲ ਦੇ ਆਧਾਰ ਤੇ ਆ ਸਕਦਾ।
ਇਹ ਤਾਂ ਹੁਣ ਬਾਈ ਉਹ ਪਰਿਵਾਰ ਦੱਸ ਸਕਦਾ, ਆਪਾਂ ਕੀ ਕਹਿ ਸਕਦੇ ਹਾਂ। ਆਪਾਂ ਤਾਂ ਪੁੱਛ ਕੇ ਉਹਨਾਂ ਨੂੰ ਮੈਦਾਨ 'ਚ ਆਏ ਹਾਂ।
ਹੂੰ ਹੂੰ
ਨਾ ਪੁੱਛਿਆ ਹੁੰਦਾ, ਮੈਂ ਤਾਂ ਕਹਿੰਦਾ ਪਹਿਲ ਉਹਨਾਂ ਦੀ ਸੀ ਬਾਈ। ਉਹ ਕਹਿ ਦਿੰਦੇ ਮੈਨੂੰ ਉਦਾਂ ਹੀ ਭਾਈ ਅਸੀਂ ਲੜਾਂਗੇ, ਮੈਂ ਨਾ ਲੜਦਾ ਬਾਈ, ਮੈਂ ਨਾ ਖੜਾ ਹੁੰਦਾ।
ਹੂੰ ਹੂੰ ਹੂੰ
ਪਰ ਹੁਣ ਮੇਰਾ ਤੁਸੀਂ ਹਾਲ ਦੇਖ ਲਓ ਬਾਈ, ਤੁਸੀਂ ਕਈ ਵਾਰੀ ਮੇਰੇ ਨਾਲ ਪਿੰਡਾਂ 'ਚ ਵੀ ਜਾਂਦੇ ਹੋ। ਮੈਂ ਇੱਕ ਪਿੰਡ 'ਚ ਇੱਕ ਘੰਟਾ ਬੋਲਦਾ, 7 ਘੰਟੇ ਰੋਜ਼ ਲਗਾਤਾਰ। ਸੰਘ ਬਹਿ ਗਿਆ, ਢਿੱਡ ਐ ਪੱਕਿਆ ਪਿਆ, ਦੁਖਣ ਵਾਲਾ ਦੁਖਦਾ ਐ ਹੱਥ ਲਾਏ ਤੋਂ ਵੀ, ਗਿੱਟੇ ਸੁੱਜ ਜਾਂਦੇ ਆ ਬਾਈ ਖੜਿਆਂ ਦੇ ਥੱਲੇ।
ਪਰ ਬਹੁਤੇ ਇਹ ਵੀ ਕਹਿ ਦਿੰਦੇ ਆ ਕਿ ਲੱਖਾ ਸਿਧਾਣਾ ਵੋਟ ਘੱਟ ਮੰਗਦਾ ਤੇ ਹੋਰ ਚੀਜ਼ਾਂ ਤੇ ਪ੍ਰਚਾਰ ਜ਼ਿਆਦਾ ਕਰ ਦਿੰਦਾ।
ਮੈਂ ਅਸਲ ਦੇ ਵਿੱਚ ਵੋਟ ਲੋਕਾਂ ਨੂੰ ਮੈਂ ਸਮਝਾਉਣ ਦਾ ਯਤਨ ਕਰ ਰਿਹਾ ਵੀ ਯਾਰ ਅਸੀਂ ਗੱਲ ਖੜੇ ਕੱਚੇ ਆ, ਅਸੀਂ ਵੋਟ ਪਾਉਣੇ ਕਿਵੇਂ ਆ।
ਹੂੰ ਹੂੰ
ਅਸੀਂ ਵੋਟ ਪਾਉਣੇ ਆ ਲੀਡਰਾਂ ਦੇ ਘਰੇ ਆਉਣ ਤੇ ਖੁਸ਼ ਹੋ ਜਾਂਦੇ ਆ, ਚਾਹ ਪਾਣੀ ਪੀ ਜੇ ਖੁਸ਼ ਹੋ ਜਾਂਦੇ ਹਾਂ, ਫੋਟੋ ਲਹਾ ਲੇ ਖੁਸ਼ ਹੋ ਜਾਂਦੇ ਹਾਂ, ਵਿਆਹ ਤੇ ਆ ਜੇ, ਭੋਗ ਤੇ ਆ ਜੇ ਖੁਸ਼ ਹੋ ਜਾਂਦੇ ਹਾਂ। ਵੀ ਮੈਂ ਕਹਿਣਾ ਚਾਹੁੰਦਾ ਵੀ ਅਸਲ ਦੇ ਵਿੱਚ ਮੈਂ ਗੱਲਾਂ ਦੂਜੀਆਂ ਕਿਉਂ ਕਰਦਾ ਵੀ ਸਾਡੀ ਜਿਹੜੀ ਰਾਜਨੀਤੀ ਹੈ ਜਾਂ ਸਾਡੇ ਲੋਕਾਂ ਨੂੰ ਜਿਹੜੇ ਕੰਨਾਂ ਨੂੰ ਸੁਣਨ ਦੀ ਆਦਤ ਪੈ ਗਈ, ਕੰਨ ਰਸ ਬਣ ਗਿਆ, ਉਹ ਕਿਹੜੀਆਂ ਗੱਲਾਂ ਦਾ ਬਣ ਗਿਆ?
ਹੂੰ
ਵੀ ਲੀਡਰ ਆਉਣਗੇ, ਗਲੀਆਂ ਨਾਲੀਆਂ ਦੀ ਗੱਲ ਕਰਨਗੇ, ਛੱਪੜਾਂ ਟੋਬਿਆਂ ਦੀ ਗੱਲ ਕਰਨਗੇ, ਕਿਸੇ ਨੂੰ ਚਾਰ ਗਾਲਾਂ ਕੱਢਣਗੇ, ਕਿਸੇ ਦੇ ਹੱਕ 'ਚ ਬੋਲਣਗੇ, ਉਹੀ ਲੋਕ ਸੁਣਨਾ ਚਾਹੁੰਦੇ ਆ। ਮੈਂ ਸੁਣਾਉਣਾ ਜਾ ਕੇ ਵੀ ਜ਼ਮੀਨਾਂ ਨਾ ਵੇਚੋ ਯਾਰ, ਨਾ ਭੱਜੋ ਪੰਜਾਬ ਛੱਡ ਕੇ, ਖਾਲੀ ਨਾ ਕਰੋ, ਭਈਆਂ ਦੀਆਂ ਵੋਟਾਂ ਨਾ ਪਿੰਡਾਂ 'ਚ ਬਣਨ ਦਿਓ, ਆਪਣੇ ਮਜ਼ਦੂਰਾਂ ਨੂੰ, ਜਿਹੜੇ ਸਾਡੇ ਭਰਾ ਨੇ ਮਜ਼ਦੂਰ ਸਾਡੇ ਪੰਜਾਬ ਦੇ, ਉਹਨਾਂ ਨੂੰ ਕੰਮ ਦਿਓ, ਗੁਰੂ ਘਰ ਤੇ ਸੇਵੇ ਇਕੱਠੇ ਕਰ ਲਓ।
ਹੂੰ ਹੂੰ
ਇੱਥੋਂ ਸਾਡੇ ਪਾਣੀ ਜਿਹੜੇ ਮੁੱਕ ਰਹੇ ਨੇ, ਡੂੰਘੇ ਹੋ ਰਹੇ ਨੇ ਜਾਂ ਜ਼ਹਿਰੀਲੇ ਹੋ ਰਹੇ ਨੇ, ਉਹਨੂੰ ਬਚਾਉਣ ਦੀ ਕੋਸ਼ਿਸ਼ ਕਰੋ। ਆਪਣੀ ਬੋਲੀ ਬਚਾਉਣ ਲਈ ਆਪਣੇ ਜਵਾਕਾਂ ਵੱਲ ਸਕੂਲਾਂ ਜਾਓ। ਤੁਹਾਡੇ ਜਵਾਕਾਂ ਨੂੰ ਪੰਜਾਬੀ ਬੋਲਣ ਤੇ ਪਾਬੰਦੀਆਂ ਲਾਈਆਂ ਹੋਈਆਂ ਸਕੂਲਾਂ 'ਚ, ਏਕੇ ਦੂਏ ਊੜੇ ਆੜੇ ਪਹਾੜੇ ਤੁਹਾਨੂੰ ਆਉਂਦੇ ਨਹੀਂ ਜਵਾਕਾਂ ਨੂੰ, ਇਹ ਪੁੱਛਦਾ ਮੈਂ ਹਰ ਪਿੰਡ 'ਚ।
ਜੀ।
ਯਾਨੀ ਮੈਂ ਵੋਟ ਨਹੀਂ ਇਕੱਲੀ, ਮੈਂ ਵੋਟ ਦੇ ਨਾਲ ਨਾਲ ਮੇਰਾ ਯਤਨ ਆ, ਮੇਰੀ ਕੋਸ਼ਿਸ਼ ਹੈ ਕਿ ਲੋਕਾਂ ਦੇ ਮੈਂ ਦਿਮਾਗ ਦੇ ਵਿੱਚ ਗੱਲਾਂ ਵੀ ਪਾਵਾਂ ਕਿ ਨਹੀਂ ਯਾਰ ਅਸੀਂ ਖਾਤਮੇ ਵੱਲ ਵਧ ਰਹੇ ਹਾਂ, ਸਾਡੀ ਹੋਂਦ ਨੂੰ ਬਹੁਤ ਵੱਡਾ ਖਤਰਾ।
ਹੂੰ ਹੂੰ
ਮੈਂ ਉਹ ਪ੍ਰਚਾਰ ਵੀ ਕਰ ਰਿਹਾ। ਮੈਂ ਤਾਂ ਬਾਈ ਆਪਣਾ ਫਰਜ਼ ਨਿਭਾ ਰਿਹਾ ਇਸ ਧਰਤੀ ਪ੍ਰਤੀ, ਆਪਣੇ ਲੋਕਾਂ ਪ੍ਰਤੀ, ਆਪਣੀ ਕੌਮ ਪ੍ਰਤੀ।
ਹੂੰ ਪਰ ਮੈਨੂੰ ਇਹ ਲੱਗਦਾ ਕਿ ਜਿਹੜੇ ਉੱਚ ਅਹੁਦਿਆਂ ਤੇ ਬੈਠੇ ਹੋਏ ਫਰਜ਼ ਉਹਨਾਂ ਨੂੰ ਵੀ ਇਹ ਨਿਭਾਇਆ ਹੁੰਦਾ ਤੇ ਸ਼ਾਇਦ ਤੁਹਾਨੂੰ ਲੋੜ ਨਾ ਪੈਂਦੀ, ਹੋਰ ਬਹੁਤ ਸਾਰੇ ਕੰਮ ਹੈਗੇ ਸੀ। ਪਰ ਉਹ ਤਾਂ ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਮਿਹਣੋ ਮਿਹਣੀ ਹੋਏ ਬੈਠੇ ਆ। ਕੋਈ ਮਾਮੇ ਦੀ ਗੱਲ ਕਰਦਾ ਪਿਆ, ਕੋਈ ਖੂਹਾਂ ਦੇ ਵਿੱਚ ਦਵਾਈ ਪਾਉਣ ਦੀ ਗੱਲ ਕਰਦਾ ਪਿਆ, ਕੋਈ ਕਹਿੰਦਾ ਕਿ ਤੁਸੀਂ ਆਪਦੀ ਬੇਟੀ ਦਾ ਹਾਲ ਨਹੀਂ ਪੁੱਛਿਆ।
ਪਰ ਮੈਂ ਉਹੀ ਤਾਂ ਤੁਹਾਨੂੰ ਗੱਲ ਕੀਤੀ ਹੈ ਕਿ ਸਾਡੇ ਲੋਕ ਸਵਾਦ ਹੀ ਉਹੋ ਜਿਹੀਆਂ ਗੱਲਾਂ ਦਾ ਲੈਂਦੇ ਆ ਯਾਰ।
ਹੂੰ
ਸਾਡੇ ਲੋਕ ਹੁਣ ਸਾਗਰ ਦੀ ਵਹੁਟੀ ਜਿਉਂ ਦੱਬੀ ਧਰ ਕੇ ਲੋਕਾਂ ਨੇ ਉਹ ਰੀਲਾਂ ਬਣਾ ਬਣਾ, ਮੈਂ ਕਹਿੰਦਾ ਗਰਦ ਕੱਢਤੀ ਲੋਕਾਂ ਨੇ।
ਹੂੰ ਹੂੰ
10-15 ਦਿਨ ਉਹਦਾ ਕੰਮ ਚੱਲਿਆ ਪੂਰਾ। ਹੁਣ ਆਹ ਪਿੱਛੇ ਰੌਲਾ ਪੈ ਗਿਆ ਕੁੜੀ ਦਾ, ਕੋਈ ਸਟੇਜ ਤੇ ਡਾਂਸਰ ਕੁੜੀ ਸੀਗੀ, ਉਹਦੇ ਮਸਲੇ ਤੇ ਲੋਕ ਦੱਬੀ ਫਿਰਦੇ ਆ ਕੰਮ ਨੂੰ।
ਡਾਂਸਰ, ਹਾਂ। ਹੂੰ
ਵੀ ਮੈਂ ਇਹੀ ਕਹਿੰਦਾ ਵੀ ਪੰਜਾਬ ਦੇ ਲੋਕੋ, ਲਾਇਬ੍ਰੇਰੀਆਂ ਤੁਹਾਡੇ ਪਿੰਡਾਂ 'ਚ ਹੈ ਨਹੀਂ, ਕਿਤਾਬਾਂ ਤੁਸੀਂ ਨਹੀਂ ਪੜ੍ਹਦੇ, ਕਿਸੇ ਦੇ ਘਰੇ ਕਿਤਾਬ ਨਹੀਂ ਹੋਣੀ, ਕੀ ਕਹਿਣਾ ਪਿੰਡ 'ਚ ਇੱਕ ਦੋ ਘਰਾਂ ਦੇ ਵਿੱਚ ਕਿਤਾਬ ਹੋਵੇ। ਵੱਡੇ ਵੱਡੇ ਪਿੰਡਾਂ 'ਚ ਪੌਦਾ ਅਖਬਾਰ ਕਿੰਨੇ ਆਉਂਦੇ ਆ, ਜਿੱਥੇ 5-5, 7-700 ਘਰ, ਹਜ਼ਾਰ ਹਜ਼ਾਰ ਘਰ ਹੈ, ਅਖਬਾਰ 10 ਆਉਂਦੇ ਆ, ਕਿਤੇ 5 ਆਉਂਦੇ ਆ। ਕੋਈ ਚੰਗੀ ਗੱਲ ਸੋਸ਼ਲ ਮੀਡੀਆ ਤੇ ਆ ਜਾਏ, ਕੋਈ ਚੰਗਾ ਲਿਖਿਆ ਵਾ ਆ ਜਾਏ, ਕੋਈ ਵਧੀਆ ਬੁੱਧੀਜੀਵੀ ਬੰਦਾ, ਕੋਈ ਇਤਿਹਾਸਕਾਰ ਬੰਦਾ ਬੋਲਦਾ ਹੋਵੇ, ਕੋਈ ਵਧੀਆ ਸਾਨੂੰ ਗਿਆਨ ਦੇ ਰਿਹਾ ਹੋਵੇ, ਕੋਈ ਚੰਗੀ ਗੱਲ ਤੇ ਚਾਨਣ ਪਾ ਰਿਹਾ ਹੋਵੇ, ਉਹ ਸੁਣਨਾ ਨਹੀਂ, ਉਹ ਗਾਹਾਂ ਲੰਘਾ ਦਿੰਦੇ ਆ। ਜਾਣੀ ਸਾਡਾ ਬੌਧਿਕ ਪੱਧਰ ਵੀ ਕਿੱਥੇ ਖੜ੍ਹ ਗਿਆ।
ਮੈਂ ਸਵਾਲ ਤਾਂ ਕੀਤਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜੇ ਤੁਹਾਨੂੰ ਵੀ ਇਦਾਂ ਦਾ ਲੱਗਦਾ ਸੋਸ਼ਲ ਮੀਡੀਆ ਤੇ ਕਿਸੇ ਨੂੰ ਜਵਾਬ ਦੇਣਾ, ਤਾਂ ਮਿਹਣੋ ਮਿਹਣੀ ਤਾਂ ਨਹੀਂ ਹੋਵੇਗੀ ਬੀਬੀਆਂ ਦੀ ਤਰ੍ਹਾਂ, ਜਿਵੇਂ ਮੁੱਖ ਮੰਤਰੀ ਪੰਜਾਬ ਤੇ ਬਿਕਰਮਜੀਤ ਸਿੰਘ ਮਜੀਠੀਆ ਹੋਏ ਬੈਠੇ ਆ?
ਨਹੀਂ ਬਾਈ, ਉਹੀ ਗੱਲ ਨਾ ਵੀ ਰਾਜਨੀਤੀ ਨੂੰ ਕਿਸ ਪੱਧਰ ਤੇ ਲੈ ਗਏ। ਹੁਣ ਉਹ ਭਗਵੰਤ ਨੇ ਦਿੱਤਾ ਕਿ ਤੂੰ ਮਾਮਾ ਬਣ ਜਾ, ਸੁੱਚੇ ਲੰਗਾਹ ਦੇ ਵਾਲੇ ਮਸਲੇ ਤੇ ਮਾਮਾ ਬਣ ਜਾ। ਉਹਨੇ ਹੋਰ ਉਹਨੂੰ ਲਿਖ ਕੇ ਪਾਤਾ। ਮੈਂ ਕਹਿੰਦਾ ਯਾਰ, ਐਂ ਤਾਂ ਸਾਡੀਆਂ ਬੀਬੀਆਂ ਵੀ ਨਹੀਂ ਲੜਦੀਆਂ ਯਾਰ, ਜਿਸ ਤਰੀਕੇ ਨਾਲ ਮਿਹਣੋ ਮਿਹਣੀ ਇਹ ਉਤਰੇ ਖੜ੍ਹੇ ਆ। ਮਤਲਬ ਬਹੁਤ ਘਟੀਆ, ਹੱਦ ਦਰਜੇ ਦੀ ਘਟੀਆ ਰਾਜਨੀਤੀ ਤੇ ਉਤਰੇ ਹੋਏ ਲੋਕ ਨੇ। ਪਰ ਮੈਂ ਲੋਕਾਂ ਨੂੰ ਕਹਿਣਾ ਚਾਹੁੰਦਾ ਵੀ ਇਹੀ ਰਹਿ ਗਿਆ ਤੁਹਾਡੇ ਪੱਲੇ ਜਾਂ ਇਹਨਾਂ ਦੇ ਪੱਲੇ ਇਹੀ ਕੁਛ, ਇਹੀ ਸੁਣਨਾ ਪਸੰਦ ਕਰਦੇ ਹੋ?
ਪੰਜਾਬ ਦੇ ਵਿੱਚ ਨਾ ਕੁਛ ਕੁ ਚਿਹਰੇ ਆ ਜਿਨ੍ਹਾਂ ਤੇ ਲੋਕ ਮਾਣ ਕਰਦੇ ਆ। ਜੇ ਸੋਸ਼ਲ ਨਿਊਟਰਲ ਲੋਕਾਂ ਨੂੰ ਦੇਖਦੇ ਆ, ਅਸੀਂ ਵੀ ਵਿਚਰਦੇ ਆ, ਜੇ ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਗੱਲ ਹੁੰਦੀ ਹੈ ਸਰਕਾਰ ਤੋਂ ਬਾਅਦ ਤੇ ਖਹਿਰੇ ਦੀ ਵੀ ਗੱਲ ਹੁੰਦੀ ਹੈ, ਚਾਹੇ ਉਹ ਕਾਂਗਰਸ ਦੇ ਵਿੱਚ ਆ, ਪਰ ਇਹ ਦੋਵੇਂ ਆਪਸ ਦੇ ਵਿੱਚ ਭਿੜਦੇ ਹੋਏ ਸੰਗਰੂਰ ਤੋਂ ਨਜ਼ਰ ਆ ਰਹੇ ਆ। ਕੋਈ ਗੱਲਬਾਤ ਨਹੀਂ ਹੋਈ ਜਾਂ ਸਮਝਾਉਣ ਦੀ ਕੋਸ਼ਿਸ਼ ਨਹੀਂ ਕੀਤੀ ਕਿ ਇਹਨਾਂ ਨੂੰ ਸਮਝਾ ਲਿਆ ਜਾਵੇ, ਕਿਉਂਕਿ ਨਹੀਂ ਤਾਂ ਆਪ 'ਚ ਦੁਵਿਧਾ ਬਣ ਜੂਗੀ ਇਹ ਤਾਂ?
ਮਾਨ ਸਾਹਿਬ ਵੀ ਸਾਡੀ ਲੰਮੇ ਸਮੇਂ ਤੋਂ ਗੱਲ ਕਰ ਰਹੇ ਨੇ, ਪਾਰਲੀਮੈਂਟ 'ਚ ਹੋਵੇ, ਸਟੇਜਾਂ ਤੇ ਹੋਵੇ। ਖਹਿਰਾ ਸਾਹਿਬ ਨੇ ਵੀ ਸਾਡੀ ਹਮੇਸ਼ਾ, ਚਾਹੇ UAPA ਦੀਆਂ ਗੱਲਾਂ ਹੋਣ, ਚਾਹੇ ਧੱਕਿਆਂ ਦੇ ਖਿਲਾਫ, ਉਹਨੇ ਹਮੇਸ਼ਾ ਆਵਾਜ਼ ਬੁਲੰਦ ਕੀਤੀ ਜਿੱਥੇ ਪੰਜਾਬ ਨਾਲ ਧੱਕਾ ਹੋਵੇ, ਇਹ 'ਚ ਕੋਈ ਦੋ ਰਾਵਾਂ ਨਹੀਂ ਹੈ। ਮੈਂ ਖਹਿਰਾ ਸਾਹਿਬ ਨੂੰ ਇੱਕ ਵਾਰੀ ਨਹੀਂ, ਕਈ ਵਾਰੀ ਬੇਨਤੀ ਕਰ ਚੁੱਕਿਆ ਵੀ ਬਾਈ ਜੀ, ਤੁਸੀਂ ਆਪਸ ਵਿੱਚ ਨਾ ਭਿੜੋ, ਤੁਹਾਡਾ ਦੋਨਾਂ ਦਾ ਆਪਸ ਵਿੱਚ ਭਿੜਨ ਨਾਲ ਨੁਕਸਾਨ ਹੋਣਾ ਤੇ ਫਾਇਦਾ ਕੋਈ ਤੀਜਾ ਬੰਦਾ ਲੈ ਜਾਊਗਾ। ਪਰ ਉਹ ਕਹਿੰਦੇ ਵੀ ਸਾਨੂੰ ਤਾਂ ਪਾਰਟੀ ਹਾਈ ਕਮਾਂਡ ਤੋਂ ਹਲੇ ਹਦਾਇਤਾਂ ਪਤਾ ਨਹੀਂ ਕੀ ਆਉਣਗੀਆਂ। ਉਹ ਹੋ ਸਕਦਾ ਉਹਨਾਂ ਨੂੰ ਲੜਾਇਆ ਜਾਵੇ ਸੰਗਰੂਰ ਤੋਂ, ਹੋ ਸਕਦਾ ਉਹ ਨਾ ਲੜਨ। ਮੈਂ ਤਾਂ ਇਹੀ ਬੇਨਤੀ ਕੀਤੀ ਹੈ ਕਿ ਤੁਸੀਂ ਨਾ ਲੜੋ।
ਤਾਂ ਲੱਗਦਾ ਵਾ ਲੜਨਾ ਨਹੀਂ ਚਾਹੀਦਾ ਹਨਾ, ਜਿਸ ਹਿਸਾਬ ਨਾਲ ਐਨਰਜੀ ਵੇਸਟ ਹੋਣੀ, ਲੋਕ ਵੀ ਵੱਖ-ਵੱਖ ਹਲਕਿਆਂ ਤੋਂ ਨਿਕਲ ਕੇ ਜਾ ਕੇ ਸੰਗਰੂਰ ਦੇ ਵਿੱਚ ਮੈਨੂੰ ਲੱਗਦਾ ਸਿਮਰਨਜੀਤ ਸਿੰਘ ਮਾਨ ਦੇ ਲਈ ਪਿਛਲੀ ਵਾਰੀ ਪ੍ਰਚਾਰ ਕੀਤਾ, ਇਸ ਵਾਰ ਵੀ ਕਹਿੰਦੇ ਕਾਫੀ ਚੱਲ ਰਿਹਾ, ਫਿਰ ਉਹ ਡਿਵਾਈਡ ਹੋ ਜਾਣਗੇ, ਉਹੀ ਤਾਂ ਉੱਧਰ ਜਾਣਾ ਚਾਹੁੰਦੇ, ਉਹੀ ਤੁਹਾਡੇ ਨਾਲ ਤੁਰਦੇ ਆ, ਫਿਰ ਉਹ ਕਿੱਧਰ ਜਾਣਗੇ ਲੋਕ?
ਜਿਹੜੀ ਚੰਗੀ ਸੋਚ ਵਾਲੀ ਵੋਟ ਹੈ, ਜਿਹੜਾ ਬੰਦਾ ਚੰਗੀ ਸੋਚ ਰੱਖਦਾ, ਉਹ ਵੰਡਿਆ ਜਾਊਗਾ। ਜਿਹੜੇ ਤਾਂ ਵੈਸੇ ਹੀ ਨਿੱਜ ਕਰਕੇ, ਕਿਸੇ ਲਾਲਚਾਂ ਕਰਕੇ, ਕਿਸੇ ਊਂ ਹੀ ਜਿਨ੍ਹਾਂ ਦੇ ਕੋਈ ਐਂ ਹੁੰਦਾ ਵੀ ਅਸੀਂ ਪਾਰਟੀ ਨਾਲ 30 ਸਾਲ ਦੇ ਹਾਂ, 20 ਸਾਲ ਦੇ ਹਾਂ, ਉਹ ਤਾਂ ਵੈਸੇ ਹੀ ਉੱਧਰ ਹੀ ਜਾਣਗੇ। ਜਿਹੜੇ ਚੰਗੇ ਬੰਦੇ ਨੇ, ਚੰਗੀ ਸੋਚ ਦੇ ਵਿੱਚ ਚੰਗੇ ਬੰਦੇ ਜਿਹੜੇ ਚਾਹੁੰਦੇ ਜਿੱਤ ਕੇ ਜਾਣ ਪਾਰਲੀਮੈਂਟ ਸਾਡੀ ਗੱਲ ਕਰਨ ਵਾਲੇ, ਉਹ ਫਿਰ ਵੰਡੇ ਜਾਣਗੇ। ਉਹ ਵੰਡੇ ਗਏ, ਫਿਰ ਤੀਜੇ ਬੰਦੇ ਨੂੰ ਫਾਇਦਾ ਹੋਣਾ ਹੀ ਹੋਣਾ। ਨੁਕਸਾਨ ਤਾਂ ਦੋਨਾਂ ਦਾ ਹੋਣਾ। ਆਪਣਾ ਮਾਨ ਸਾਹਿਬ ਦਾ ਵੀ ਹੋਣਾ, ਖਹਿਰਾ ਸਾਹਿਬ ਦਾ ਵੀ ਹੋਣਾ। ਮੈਂ ਤਾਂ ਇਸ ਕਰਕੇ ਬੇਨਤੀ ਕੀਤੀ ਖਹਿਰਾ ਸਾਹਿਬ ਨੂੰ ਵੀ ਤੁਸੀਂ ਨਾ ਚੋਣ ਇੱਥੋਂ ਲੜੋ, ਕਿਤੋਂ ਹੋਰ ਲੜ ਲਓ।
ਪੰਜਾਬ ਦੇ ਭਵਿੱਖ ਬਾਰੇ ਕੀ ਸੋਚਦੇ ਹੋ ਆਉਣ ਵਾਲੇ ਸਮੇਂ ਦੇ ਵਿੱਚ, ਇਲੈਕਸ਼ਨ ਨੂੰ ਲੈ ਕੇ ਕਰੀਏ ਤੇ ਕੀ ਤੁਹਾਨੂੰ ਲੱਗਦਾ ਕਿ ਕੀ ਹੋਣਾ ਚਾਹੀਦਾ?
ਦੇਖੋ ਬਾਈ, ਮੈਂ ਇਹ ਕਹਿਣਾ ਕਿ ਸਾਡੇ ਲੋਕਾਂ ਨੂੰ ਇੱਕ ਤਾਂ ਇਹ ਸਮਝ ਬਣਾਉਣੀ ਚਾਹੀਦੀ ਹੈ ਵੀ ਸਾਡੇ ਪਿੰਡ ਜਦੋਂ ਵੀ ਕੋਈ ਲੀਡਰ ਆਉਂਦਾ, ਘੱਟੋ ਘੱਟ ਉਹਨੂੰ ਸਵਾਲ ਜਵਾਬ ਜ਼ਰੂਰ ਕਰੋ।
ਉਹ ਮੁੱਦਿਆਂ ਤੇ ਕਰੋ। ਜਿੰਨੇ ਵੀ ਪੰਜਾਬ ਦੇ ਮੁੱਦੇ ਭਖਦੇ ਮੁੱਦੇ ਨੇ, ਨਸ਼ਿਆਂ ਦਾ ਮੁੱਦਾ ਹੈ, ਪ੍ਰਵਾਸ ਦਾ ਮੁੱਦਾ, ਰੁਜ਼ਗਾਰ ਦਾ ਮੁੱਦਾ, ਨੌਕਰੀਆਂ ਦਾ ਮੁੱਦਾ ਹੈ। ਆਹ ਕੁੜੀਆਂ ਦਾ ਸਾਡੀਆਂ ਟੈਂਕੀਆਂ ਤੇ ਚੜ੍ਹੀਆਂ ਬੈਠੀਆਂ 16 ਦੀ ਵੇਟਿੰਗ ਵਾਲੇ ਪੁਲਿਸ ਵਾਲੇ, 10 ਦਿਨ ਹੋ ਗਏ ਕਿਸੇ ਨੇ ਬਾਤ ਹੀ ਨਹੀਂ ਪੁੱਛੀ। ਉਹੋ ਜਿਹੇ ਮੁੱਦਿਆਂ ਤੇ ਗੱਲ ਕਰੋ। ਪਾਣੀ ਤੁਹਾਡੇ ਡੂੰਘੇ ਹੋ ਚੱਲੇ, ਪਾਣੀ ਜ਼ਹਿਰੀਲੇ ਹੋ ਚੱਲੇ, ਤੁਹਾਡੇ ਫੈਕਟਰੀਆਂ ਦਾ ਪਾ ਪਾ ਜ਼ਹਿਰਾਂ ਦਰਿਆਵਾਂ ਦੇ ਪਾਣੀ ਤੁਹਾਡੇ ਖਰਾਬ ਕਰਤੇ, ਧਰਤੀ ਹੇਠਲੇ ਪਾਣੀ ਤੁਹਾਡੇ ਖਰਾਬ ਕਰਤੇ। ਉਹਨਾਂ ਮੁੱਦਿਆਂ ਤੇ ਗੱਲ ਕਰੋ ਜਿਹਦੇ ਨਾਲ ਤੁਸੀਂ ਬਚਣਾ ਹੈ।
ਪਰ ਲੱਖਾ ਸਿਧਾਣਾ ਜੀ ਜਾਂਦੇ ਵੀ ਨਹੀਂ ਨਾ। ਆ ਲੋਕ ਸਭਾ ਦੇ ਇਲੈਕਸ਼ਨਾਂ ਦੇ ਵਿੱਚ ਤਾਂ ਮੈਨੂੰ ਲੱਗਦਾ ਜੇ 600 ਤੋਂ ਕੁਛ ਪਿੰਡ ਹੁੰਦੇ ਆ, ਨੀਅਰ ਅਬਾਊਟ, ਕਿਤੇ ਵੱਧ ਘੱਟ ਹੋਣਗੇ, ਪਰ ਮੈਨੂੰ ਲੱਗਦਾ 150-200 ਚ ਨਿਪਟ ਜਾਂਦਾ, 600 ਤੇ ਜਾਂਦਾ ਹੀ ਕੋਈ ਨਹੀਂ। ਮੈਨੂੰ ਲੱਗਦਾ ਪਹਿਲੀ ਵਾਰ ਤੁਸੀਂ, ਮੈਨੂੰ ਦੱਸ ਰਿਹਾ ਸੀ ਰੰਧਾਵਾ, ਉਹ ਕਹਿੰਦਾ ਪਹਿਲੀ ਵਾਰੀ ਹੋਣਾ ਹੈ ਵੀ ਇਤਿਹਾਸ ਦੇ ਵਿੱਚ ਕਿ ਸਾਰੇ ਪਿੰਡ ਲਗਾਤਾਰ ਕੱਢਣੇ, ਵੋਟ ਜਿੰਨੀ ਮਰਜ਼ੀ ਨਿਕਲੇ ਉਹ ਬਾਅਦ ਚ ਵੇਖਾਂਗੇ, ਪਰ ਪਿੰਡ ਕੋਈ ਨਹੀਂ ਛੱਡਣਾ।
ਕੋਈ ਪਿੰਡ ਬਾਈ, ਕੋਈ ਢਾਣੀ, ਕੋਈ ਕੋਠੇ, ਇਹ ਨਹੀਂ ਵੀ ਇੱਥੇ ਮੈਂ ਕਹਿੰਦਾ 200 ਵੀ ਜਿੱਥੇ ਵੋਟ ਬੈਠੀ ਆ, 100 ਵੀ ਬੈਠੀ ਆ, ਉੱਥੇ ਵੀ ਗਏ ਆ।
ਦੋ ਦੀ ਪੰਚਾਇਤ ਹੈਗੀ ਜਾਣਾ।
ਇਹ ਤਾਂ ਵੱਡੇ ਵੱਡੇ ਪਿੰਡਾਂ 'ਚ ਲੰਘ ਜਾਣਗੇ, ਤਾਂ ਜਾਂਦੇ ਨਹੀਂ ਉਹ। ਕੋਠਿਆਂ ਢਾਣੀਆਂ ਦੂਰ ਦੀ ਗੱਲ ਆ, ਛੋਟੇ ਪਿੰਡਾਂ 'ਚ ਵੀ ਨਹੀਂ ਜਾਂਦੇ ਬਾਈ। ਪਰ ਅਸੀਂ ਸਾਰਾ ਕੱਲਾ ਕੱਲਾ ਪਿੰਡ ਜਾ ਕੇ
ਲੋਕਾਂ ਨੂੰ ਵੀ ਸਮਝਣੀ ਚਾਹੀਦੀ ਕਿ ਸਾਡੇ ਕੋਲ ਵੋਟ ਮੰਗਣ ਨਹੀਂ ਆਇਆ ਤੇ ਫਿਰ ਉਹ ਕਿਹੜੀ ਝੇਪ ਦੇ ਵਿੱਚ ਇਦਾਂ ਵੋਟਾਂ ਵੰਡ ਕਰਕੇ ਤੇ ਪੰਜਾਬ ਦੇ ਭਵਿੱਖ ਲਈ ਬੰਦਾ ਚੁਣ ਲੈਂਦੇ?
ਮੈਂ ਉਹੀ ਕਹਿਣਾ ਨਾ, ਪੱਧਰ ਕਿੱਥੇ ਖੜਾ ਹੈ? ਬੰਦਾ ਕੀ ਸੁਣ ਕੇ, ਕੀ ਸੋਚ ਕੇ ਚੁਣਦੇ ਆ? ਉਹ ਬੰਦੇ ਦੀ ਵਿਚਾਰਧਾਰਾ, ਉਹਦੀ ਸੋਚ, ਉਹਦੀ ਸਮਝ ਇਹ ਨਹੀਂ ਦੇਖਦੇ ਵੀ ਇਹ ਬੰਦਾ ਕੀ ਗੱਲ ਕਹਿਣੀ ਚਾਹੁੰਦਾ। ਇਹਦਾ ਮਗਰੋਂ ਦੇਖਦੇ ਆ, ਜਦੋਂ ਜਾਂ ਤਾਂ ਮਰਵਾ ਲੈਂਦੇ ਆ ਜਾਂ ਹਰਾ ਲੈਂਦੇ ਆ, ਫਿਰ ਕਹਿੰਦੇ ਆਹ ਬੰਦਾ ਚੰਗਾ ਸੀ। ਹੁਣ ਮੌੜਾਂ ਦੇ ਵਿੱਚ ਮੈਂ ਇੰਨਾ ਪਿੱਟਿਆ ਉਦੋਂ 22 ਦੇ ਵਿੱਚ ਵੀ ਲੋਕੋ, ਮੈਂ ਭਗਵੰਤ ਨੂੰ ਚੰਗੀ ਤਰ੍ਹਾਂ ਜਾਣਦਾ, ਇਹਦੇ ਕੋਲ ਗੱਲਾਂ ਤੋਂ ਸਿਵਾਏ ਕੱਖ ਨਹੀਂ, ਕੱਲੇ ਡਰਾਮੇ ਆ, ਚੁਟਕਲੇ ਆ, ਉਹ ਸੁਣਾਈ ਜਾਂਦਾ, ਹੋਰ ਇਹਨੇ ਕੱਖ ਨਹੀਂ ਕਰਨਾ। ਪਰ ਨਹੀਂ ਸੁਣੀ ਕਿਸੇ ਨੇ। ਪਰ ਧੰਨਵਾਦ, ਮੈਂ ਕਹਿੰਦਾ 28-29 ਹਜ਼ਾਰ ਵੋਟ ਪਾਤੀ ਇਹਨੇ ਹਨੇਰੀ 'ਚ ਮੈਨੂੰ। ਮੈਂ ਹੁਣ ਉੱਥੇ ਇਹੀ ਅਪੀਲ ਕਰਦਾ ਦੁਬਾਰੇ, ਭਰਾਵੋ, ਹੁਣ
ਕੀ ਕਹਿੰਦੇ ਆ ਲੋਕ? ਦਿੰਦੇ ਹੋਣਾ ਰਿਵਿਊ ਤਾਂ ਆਉਂਦਾ ਹੀ ਹੋਣਾ ਵਿੱਚ।
ਨਹੀਂ, ਹੁਣ ਉਹ ਪਛਤਾਉਂਦੇ ਨੇ, ਪੂਰਾ ਪੰਜਾਬ ਪਛਤਾਉਂਦਾ ਹੈ, ਕੱਲਾ ਮੌੜ ਨਹੀਂ, ਪੂਰਾ ਪੰਜਾਬ ਪਛਤਾਉਂਦਾ ਹੈ।
ਪਰ ਇਹ ਤਾਂ ਫਿਰ 13 ਦਾ ਵਾਅਦਾ ਦਾਅਵਾ ਠੋਕੀ ਬੈਠੇ ਆ।
ਨਹੀਂ, ਉਹ ਤਾਂ ਹੁਣ ਜਿਹੜਾ ਮੱਲ ਆਉਂਦਾ ਅਖਾੜੇ 'ਚ ਪਹਿਲਾਂ, ਉਹ ਤਾਂ ਪਹਿਲਾਂ ਥਾਪੀਆਂ ਮਾਰਦਾ ਹੀ ਹੁੰਦਾ, ਉਹ ਤਾਂ ਕਹਿੰਦਾ ਹੀ ਹੁੰਦਾ ਮੈਨੂੰ ਕਿਹੜਾ ਹਰਾ ਦੂ। ਇਹ ਤਾਂ ਲੋਕਾਂ ਨੇ ਦੱਸਣਾ ਵੀ ਕੀ ਭਾਅ ਵਿਕਦੀ ਆ।
ਜੀ, ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਜੀ, ਧੰਨਵਾਦ।